ਅੱਜ ਵੱਖ-ਵੱਖ ਪਿੰਡਾਂ ਦੇ ਅੰਦਰ ਵੱਖ-ਵੱਖ ਜਿਹੜੇ ਵਿਕਾਸ ਕਾਰਜ ਨੇ, ਕਈਆਂ ਨੂੰ ਆਰੰਭ ਕੀਤਾ ਤੇ ਕਈ ਜਿਹੜੇ ਚੱਲੇ ਸਨ, ਉਹ ਉਹਨਾਂ ਨੂੰ ਮੁਕੰਮਲ ਹੋਣ ਤੋਂ ਬਾਅਦ ਅੱਜ ਲੋਕਾਂ ਨੂੰ ਸਮਰਪਿਤ ਕੀਤਾ। ਸੋ ਇਸ ਵੇਲੇ ਮੈਂ ਨਰੋਟ ਮਹਿਰਾ ਪਿੰਡ ਦੇ ਅੰਦਰ ਖੜ੍ਹਾ। ਸੋ ਇਸ ਪਿੰਡ ਦੇ ਅੰਦਰ ਜਿਹੜੀ ਵਾਟਰ ਸਪਲਾਈ ਆ, ਉਹ ਅੱਜ ਕੰਪਲੀਟ ਹੋਈ ਆ। ਲੋਕਾਂ ਨੂੰ ਤੁਸੀਂ ਦੇਖਿਆ ਕਿ ਇਹਨੂੰ ਸਪੁਰਦ ਕੀਤਾ, ਸਮਰਪਿਤ ਕੀਤਾ। 1 ਕਰੋੜ 90 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਆ ਵਾਟਰ ਸਪਲਾਈ ਨਰੋਟ ਮਹਿਰਾ ਦੇ ਲੋਕਾਂ ਨੂੰ ਮਿਲੀ ਆ। ਲਗਭਗ 2 ਲੱਖ ਲੀਟਰ ਕਪੈਸਿਟੀ ਦੀ ਟੈਂਕੀ ਬਣੀ ਆ।
ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਵੱਲੋਂ ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ ਦਾ ਅੱਜ ਦੌਰਾ ਕੀਤਾ ਗਿਆ। ਉੱਥੇ ਪਿਛਲੇ ਦਿਨੀਂ ਜਿਹੜੇ ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ ਵਿੱਚ ਕੰਮ ਆਰੰਭੇ ਗਏ ਸਨ, ਕੰਪਲੀਟ ਹੋਣ ਉਪਰੰਤ ਉਹਨਾਂ ਕੰਮਾਂ ਦਾ ਅੱਜ ਉਦਘਾਟਨ ਕੀਤਾ ਗਿਆ। ਜੇਕਰ ਨਰੋਟ ਮਹਿਰਾ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਵੱਲੋਂ ਨਰੋਟ ਮਹਿਰਾ ਵਿਖੇ ਸ਼ਿਰਕਤ ਕੀਤੀ ਜਾਂਦੀ ਹੈ, ਜਿੱਥੇ ਪਿਛਲੇ ਦਿਨੀਂ ਵਾਟਰ ਸਪਲਾਈ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਸੀ, ਕੰਪਲੀਟ ਹੋਣ ਉਪਰੰਤ ਅੱਜ ਉਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਨਰੋਟ ਵਾਸੀਆਂ ਵੱਲੋਂ ਨਿੱਘਾ ਸਵਾਗਤ ਜਿਹੜਾ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਦਾ ਕੀਤਾ ਗਿਆ। ਮੀਡੀਆ ਨਾਲ ਜਾਣਕਾਰੀ ਸਾਂਝੀ
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਕਰਦੇ ਹੋਏ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਦਾ ਕਹਿਣਾ ਸੀਗਾ ਕਿ ਨਰੋਟ ਮਹਿਰਾ ਦੇ ਵਾਸੀਆਂ ਨੂੰ ਇੱਕ ਵੱਡੀ ਸੁਗਾਤ ਜਿਹੜੀ ਪ੍ਰਾਪਤ ਹੋਈ ਹੈ, ਜਿੱਥੇ 1 ਕਰੋੜ 90 ਲੱਖ ਦੀ ਲਾਗਤ ਦੇ ਨਾਲ ਜਿਹੜਾ ਪਿੰਡ ਵਾਸੀਆਂ ਨੂੰ ਜਿਹੜੀ ਵਾਟਰ ਸਪਲਾਈ ਜਿਹੜੀ ਮੁਹੱਈਆ ਕਰਵਾਈ ਗਈ ਤੇ 1300 ਘਰਾਂ ਨੂੰ ਜਿਹੜਾ ਸ਼ੁੱਧ ਤੇ ਸਾਫ਼ ਪਾਣੀ ਜਿਹੜਾ ਮੁਹੱਈਆ ਕਰਵਾਇਆ ਗਿਆ। ਇਸ ਮੌਕੇ ਕੀ ਕੁਝ ਕਹਿਣਾ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਅੱਜ ਫੇਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਵਿਧਾਨ ਸਭਾ ਹਲਕਾ ਭੋਆ ਦੇ ਅੱਜ ਵੱਖ-ਵੱਖ ਪਿੰਡਾਂ ਦੇ ਅੰਦਰ ਵੱਖ-ਵੱਖ ਜਿਹੜੇ ਵਿਕਾਸ ਕਾਰਜ ਨੇ, ਕਈਆਂ ਨੂੰ ਆਰੰਭ ਕੀਤਾ ਤੇ ਕਈ ਜਿਹੜੇ ਚੱਲੇ ਸਨ, ਉਹ ਉਹਨਾਂ ਨੂੰ ਮੁਕੰਮਲ ਹੋਣ ਤੋਂ ਬਾਅਦ ਅੱਜ ਲੋਕਾਂ ਨੂੰ ਸਮਰਪਿਤ ਕੀਤਾ। ਸੋ ਇਸ ਵੇਲੇ ਮੈਂ ਨਰੋਟ ਮਹਿਰਾ ਪਿੰਡ ਦੇ ਅੰਦਰ ਖੜ੍ਹਾ। ਸੋ ਇਸ ਪਿੰਡ ਦੇ ਅੰਦਰ ਜਿਹੜੀ ਵਾਟਰ ਸਪਲਾਈ ਆ, ਉਹ ਅੱਜ ਕੰਪਲੀਟ ਹੋਈ ਆ। ਲੋਕਾਂ ਨੂੰ ਤੁਸੀਂ ਦੇਖਿਆ ਕਿ ਇਹਨੂੰ ਸਪੁਰਦ ਕੀਤਾ, ਸਮਰਪਿਤ ਕੀਤਾ। 1 ਕਰੋੜ 90 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਆ ਵਾਟਰ ਸਪਲਾਈ ਨਰੋਟ ਮਹਿਰਾ ਦੇ ਲੋਕਾਂ ਨੂੰ ਮਿਲੀ ਆ। ਲਗਭਗ 2 ਲੱਖ ਲੀਟਰ ਕਪੈਸਿਟੀ ਦੀ ਟੈਂਕੀ ਬਣੀ ਹੈ ਔਰ 1600 ਮੀਟਰ, 16 ਕਿਲੋਮੀਟਰ, 16 ਕਿਲੋਮੀਟਰ ਜਿਹੜੀ ਆ ਉਹ ਪਾਈਪਲਾਈਨ ਵਿਛੀ ਆ ਪੂਰੇ ਪਿੰਡ ਦੇ ਅੰਦਰ, ਕਿਉਂਕਿ ਵੱਡਾ ਪਿੰਡ ਆ ਔਰ 1300 ਘਰਾਂ ਨੂੰ ਇਸ ਵਾਟਰ ਸਪਲਾਈ ਦਾ ਜਿਹੜਾ ਸ਼ੁੱਧ ਪਾਣੀ ਮਿਲਣਾ, ਉਹਦਾ ਲਾਭ ਮਿਲਣਾ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਅੰਦਰ ਤੇ ਖਾਸ ਕਰਕੇ ਮੇਰੇ ਹਲਕੇ ਨੂੰ ਵੱਡੀਆਂ ਨਿਆਮਤਾਂ ਮਿਲ ਰਹੀਆਂ ਨੇ। ਸੋ ਮੈਂ ਅੱਜ ਸਾਰਾ ਦਿਨ ਆਪਣੇ ਹਲਕੇ ਦੇ ਵਿੱਚ ਆ। ਇਸ ਤੋਂ ਪਹਿਲੋਂ ਮੈਂ ਨਰੰਗਪੁਰ ਵਿਖੇ ਇੱਕ ਸੜਕ ਦਾ ਜਿਹੜਾ ਉਹ ਕੰਮ ਮਤਲਬ ਸ਼ੁਰੂ ਕਰਾ ਕੇ ਆਇਆ। ਨਰੰਗਪੁਰ ਤੋਂ ਲੈ ਕੇ ਸਿੰਬਲੀ, ਤਲਵਾੜਾ ਜੱਟਾਂ ਤੇ ਅਪ ਟੂ ਨੌਸ਼ਹਿਰਾ ਨਲਵੰਦਾ 10 ਕਿਲੋਮੀਟਰ ਦੀ ਸੜਕ ਦਾ ਜਿਹੜਾ ਉਹ ਅੱਜ 3.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਕੰਮ ਚਾਲੂ ਕਰਾ ਕੇ ਆਏ ਆ, ਜਿਹੜੀ ਸੜਕ ਲਗਭਗ 20 ਵਰ੍ਹੇ ਪਹਿਲਾਂ ਬਣੀ ਸੀਗੀ। ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਸੜਕਾਂ ਦਾ ਕਿਸੇ ਨੇ ਵੀ ਸਾਰ ਨਹੀਂ ਲਈ। ਸੋ ਅੱਜ ਸੜਕ ਦਾ ਕੀਤਾ। ਔਰ ਇਹਦੇ ਨਾਲ ਦੀ ਨਾਲ ਪਿੰਡ ਐਮਾ ਗੁੱਜਰਾਂ, ਜਿੱਥੇ ਲਗਭਗ 20 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਕਮਿਊਨਿਟੀ ਹਾਲ ਸੈਂਟਰ ਜਿਹੜਾ ਹੈ ਉਹ ਲੋਕਾਂ ਨੂੰ ਦੇਣ ਦੇ ਲਈ ਅੱਜ ਉਹਦਾ ਵੀ ਕੰਮ ਆਰੰਭ ਕਰਾ ਕੇ ਆਇਆ। ਸੋ ਲਗਭਗ ਅੱਜ ਮੈਂ ਆਪਣੇ ਹਲਕੇ ਦੇ ਅੰਦਰ 6 ਕਰੋੜ ਦੇ ਕਰੀਬ ਜਿਹੜਾ ਆ ਉਹ ਕੰਮਾਂ ਦਾ ਜਿਹੜਾ ਮੈਂ ਅੱਜ ਉਦਘਾਟਨ ਕੀਤਾ। ਜਿਵੇਂ ਮੈਂ ਦੱਸਿਆ ਵੀ ਕਈ ਕੰਮ ਮੁਕੰਮਲ ਹੋ ਗਏ ਆ, ਲੋਕਾਂ ਨੂੰ ਸਮਰਪਿਤ ਕੀਤੇ ਆ ਔਰ ਕਈ ਕੰਮ ਚਾਲੂ ਕਰਾਏ ਆ। ਸੋ ਲਗਾਤਾਰ ਇਸ ਹਲਕੇ ਦੀ ਕਾਇਆ ਬਦਲ ਦੇ ਲਈ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ। ਸੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਤੁਸੀਂ ਦੇਖੋਗੇ, 5-4 ਦਿਨਾਂ ਦੇ ਅੰਦਰ ਬਹੁਤ ਵੱਡੀ ਨਿਆਮਤ ਇੱਕ ਜਿਹੜੀ ਆ ਫਿਰ ਅਸੀਂ ਆਪਣੇ ਹਲਕੇ ਦੇ ਲੋਕਾਂ ਨੂੰ ਦੇਵਾਂਗੇ। ਸੋ ਸਾਡਾ ਵਾਅਦਾ ਪੰਜਾਬ ਨੂੰ ਜਿਉਂਦਾ ਜਾਗਦਾ ਪੰਜਾਬ ਬਣਾਉਣਾ, ਰੰਗਲਾ ਪੰਜਾਬ ਬਣਾਉਣਾ, ਉਹਦੇ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ। ਸੋ ਅੱਜ ਵੱਖ-ਵੱਖ ਵਿਕਾਸ ਕਾਰਜਾਂ ਦੇ ਜਿਹੜੇ ਉਦਘਾਟਨ ਕੀਤੇ ਆ, ਉਹਨਾਂ ਦੇ ਨੀਂਹ ਪੱਥਰ ਰੱਖੇ ਆ ਔਰ ਮੈਂ ਸਮਝਦਾ ਕਿ ਇੱਕ ਨਵੀਂ ਦਿਸ਼ਾ ਦੇ ਵੱਲ ਸਾਡਾ ਪੰਜਾਬ ਜਾ ਰਿਹਾ, ਸਾਡਾ ਹਲਕਾ ਜਾ ਰਿਹਾ।